ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬਾ ਸਰਕਾਰ ਵੱਲੋਂ ਝੋਨੇ ਦੀ ਖਰੀਦ ਲਈ ਰਾਜ 'ਚ 1822 ਖਰੀਦ ਕੇਂਦਰ ਸਥਾਪਿਤ ਕੀਤੇ ਗਏ ਨੇ ਤੇ ਸਾਰੀਆਂ ਹੀ ਮੰਡੀਆਂ 'ਚ 16 ਸਤੰਬਰ ਤੋਂ ਝੋਨੇ ਦੀ ਖਰੀਦ ਜਾਰੀ ਹੈ ਜਿਸ ਦੇ ਚਲਦਿਆਂ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਵੱਲੋਂ ਦਾਣਾ ਮੰਡੀਆਂ ਦਾ ਲਗਾਤਾਰ ਜਲਜਾ ਲਿਆ ਜਾ ਰਿਹਾ ਹੈ ਉਸੇ ਕੜੀ ਤੇ ਚਲਦੇ ਅੱਜ ਮੰਤਰੀ ਲਾਲਚੰਦ ਘਟਾਰੂਚੱਕ ਵੀ ਗੁਰਦਾਸਪੁਰ ਦੀ ਝੋਨੇ ਦੀ ਖਰੀਦ ਦਾ ਜਲਜਾ ਲੈਣ ਲਈ ਪਹੁੰਚੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਮੰਡੀਆਂ 'ਚ 4.2 ਲੱਖ ਮੀਟ੍ਰਿਕ ਟਨ ਝੋਨਾ ਆਇਆ ਜਿਸ ਵਿੱਚੋਂ 4 ਮੀਟ੍ਰਿਕ ਟਨ ਖਰੀਦਿਆ ਜਾ ਚੁੱਕਿਆ ਹੈ ਉਹਨਾਂ ਕਿਹਾ ਕਿ ਰਾਜ ਸਰਕਾਰ ਵੱਲੋਂ ਮੰਡੀਆਂ ਵਿੱਚ ਖਰੀਦੇ ਗਏ ਝੋਨੇ ਦੀ ਲਿਫਟਿੰਗ ਨਾਲੋਂ ਨਾਲ ਕੀਤੀ ਜਾ ਰਹੀ ਹੈ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਿਰਦੇਸ਼ਾਂ ਅਨੁਸਾਰ ਕਿਸਾਨਾਂ ਨੂੰ 24 ਘੰਟੇ ਚ ਅਦਾਇਗੀ ਯਕੀਨੀ ਬਣਾਈ ਜਾ ਰਹੀ ਹੈ ਉਹਨਾਂ ਕਿਹਾ ਕਿ ਬੀਤੀ ਸ਼ਾਮ ਤੱਕ ਕਿਸਾਨਾਂ ਨੂੰ 721 ਕਰੋੜ ਰੁਪਏ ਦੀ ਅਦਾਇਗੀ ਵੀ ਕੀਤੀ ਜਾ ਚੁੱਕੀ ਹੈ ਚੋਨੇ ਦੀ ਖਰੀਦ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ ਮੰਤਰੀ ਲਾਲਚੰਦ ਘਟਾਰੂ ਚੱਕਦਾ ਇੱਕ ਵਾਰ ਤੁਸੀਂ ਉਹ ਵੀ ਸੁਣ ਲਵੋ ਅੱਜ ਇੱਕ ਵਾਰ ਫਿਰ ਮੈਂ ਆਪਣੀ ਕਰਮ ਭੂਮੀ ਜ਼ਿਲ੍ਹਾ ਗੁਰਦਾਸਪੁਰ ਚ ਆਇਆ ਔਰ ਮਾਝਾ ਦੇ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਪੈਡੀ ਦੀ ਪ੍ਰਕਿਊਰਮੈਂਟ ਦਾ ਜਿਹੜਾ ਸਿਲਸਿਲਾ ਉਹਦੇ ਸੰਦਰਭ ਚ ਮੰਡੀਆਂ ਚ ਨਿਕਲੇ ਆ ਔਰ ਭਾਵੇਂ ਹੜਾਂ ਦੀ ਕਾਫੀ ਵੱਡੀ ਮਾਰ ਪੰਜਾਬ ਨੂੰ ਪਈ ਆ ਇਸ ਦੇ باوجود ਪੰਜਾਬ ਦਾ ਕਿਸਾਨ ਜਿਹਨੇ ਬਹੁਤ ਔਖੀ ਫਸਲ ਆਪਣੀ ਪਾਲੀ ਉਹ ਮੰਡੀਆਂ ਚ ਲਗਾਤਾਰ ਆ ਰਹੇ ਸੋ ਅੱਜ ਗੁਰਦਾਸਪੁਰ ਮੰਡੀ ਦੇ ਅੰਦਰ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਮੇਰੇ ਵੱਡੇ ਭਰਾ ਰਮਨ ਬੈਲ ਜੀ ਔਰ ਮੇਰੇ ਖੱਬੇ ਪਾਸੇ ਸਾਡੇ ਏਡੀਸੀ ਹਰਜਿੰਦਰ ਸਿੰਘ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਰਮਾ ਜੀ ਸੋ ਤਮਾਮ ਸਾਡੇ ਹੋਰ ਅਫਸਰ ਸੇਵਾਨ ਗੂਡਸ ਸਪਲਾਈ ਦੇ ਵਕ ਵਕ ਪ੍ਰਕਿਊਰਮੈਂਟ ਏਜੰਸੀਆਂ ਦੇ ਅਧਿਕਾਰੀ ਸੇਵਾਨ ਸੋ ਲਗਾਤਾਰ ਡੇ ਬਾਏ ਡੇ ਜਿਹੜਾ ਉਹ ਪਰਚੇਜ ਦਾ ਕੰਮ ਹੈ ਉਹ ਤੇਜ਼ ਪੰਜਾਬ ਚ ਹੋ ਰਿਹਾ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 421000 ਮੀਟੀ ਅ ਅਰਾਈਵਲ ਪਹੁੰਚੀ ਹੈ ਜਿਹਦੇ ਵਿੱਚੋਂ ਲਗਭਗ 4 ਲੱਖ ਜਿਹੜੀ ਆ ਉਹ ਖਰੀਦੀ ਜਾ ਚੁੱਕੀ ਹੈ ਔਰ 24 24 ਘੰਟਿਆਂ ਦੇ ਅੰਦਰ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾ ਰਹੇ ਆ ਸੋ ਬਣਦੀ ਜਿਹੜੀ ਰਕਮ ਆ ਉਹ 721 ਕਰੋੜ ਰੁਪਇਆ ਹੁਣ ਤੱਕ ਕਿਸਾਨ ਦੇ ਖਾਤੇ 'ਚ ਜਾ ਚੁੱਕਿਆ ਸੋ ਲਿਫਟਿੰਗ ਵੀ ਕਾਫੀ ਤੇਜ਼ੀ ਨਾਲ ਚੱਲ ਰਹੀ ਹੈ ਭਾਵੇਂ ਮੌਸਮ ਫਿਰ ਵਿੱਚ ਅੜਿੱਕੇ ਪੈਦਾ ਕਰ ਰਿਹਾ ਹੈ ਲੇਕਿਨ ਮਾਨਜੂਗ ਮੁੱਖ ਮੰਤਰੀ ਸardar ਭਗਵੰਤ ਸਿੰਘ ਜੀ ਦਾ ਇਹ ਬਚਨ ਬਹਤਾ ਹੈ ਕਿ ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ ਔਰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਇਸ ਲਈ ਸਾਰੇ ਪ੍ਰਬੰਧ ਕੀਤੇ ਆ ਅਕਤੂਬਰ ਮਹੀਨੇ ਦੀ 27000 ਕਰੋੜ ਦੀ ਸੀਸੀਐਲ ਉਹ ਸਾਡੇ ਕੋਲ ਮਤਲਬ ਆ ਚੁੱਕੀ ਹੈ ਔਰ ਬੋਰੀਆਂ ਵਾਰਦਾਨਾ ਪੂਰਾ ਸਾਡੇ ਕੋਲ ਕੰਪਲੀਟ ਹੈਗਾ ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ तमाम ਅਧਿਕਾਰੀ ਸਹਿਬਾਨ ਉਹਨਾਂ ਨੂੰ ਨਿਰਦੇਸ਼ ਕੀਤਾ ਗਿਆ ਖਾਸ ਕਰਕੇ ਜਿਹੜੀ ਪ੍ਰੋਕਿਊਰਮੈਂਟ ਏਜੰਸੀਜ਼ ਦੇ ਅਧਿਕਾਰੀ ਸਹਿਬਾਨ ਨੇ ਕਿ ਉਹੋ ਮੰਡੀਆਂ ਦੇ ਅੰਦਰ ਪੂਰੀ ਵਿਵਸਥਾ ਕਰਨ ਸੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਮੰਡੀ ਦੇ ਵਿੱਚ ਨਾ ਆਵੇ ਉਹਦੇ ਲਈ ਪੂਰੇ ਅਸੀਂ ਲੱਟ ਦੇ ਉੱਤੇ ਆ ਔਰ 172 ਲੱਖ ਐਮਟੀ ਦਾ ਜਿਹੜਾ ਟਾਰਗੇਟ ਆ ਸਾਨੂੰ ਕੇਂਦਰੀ ਪੂਲ ਲਈ ਮਿਲਿਆ ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ ਔਰ ਸਾਨੂੰ ਉਮੀਦ ਆ ਕਿ ਪੰਜਾਬ ਦੇ ਅੰਦਰ ਭਾਵੇਂ ਵੱਡੀ ਮਾਤਰਾ ਚ ਚੋਹਾਨੇ ਦੀ ਫਸਲ ਖਰਾਬ ਹੋਈ ਆ ਲੇਕਿਨ ਦੂਜੇ ਪਾਸੇ ਜਿਹੜਾ ਚੋਹਾਨਾ ਖੇਤਾਂ ਚ ਬਚਿਆ ਹੈ ਕਾਇਮ ਹੈ ਉਹ ਉਹਦੀ ਕੁਆਲਿਟੀ ਚੰਗੀ ਆ ਔਰ ਅਸੀਂ ਮਹਿਸੂਸ ਕਰਦੇ ਆਂ ਵੀ ਨੇੜੇ-ਤੇੜੇ ਟਾਰਗੇਟ ਦੇ ਅਸੀਂ ਪੁੱਜਾਂਗੇ ਜੋ ਪੰਜਾਬ ਦੇ ਕਿਸਾਨਾਂ ਨੂੰ ਸਾਡੀ ਹੰਬਲ ਰਿਕਵੈਸਟ ਹੈ ਕਿ ਦੋ ਬੇਨਤੀਆਂ ਨੇ ਇੱਕ ਤਾਂ ਪਰਾਲੀ ਜਲਾਣ ਤੋਂ ਬਚਿਆ ਜਾਵੇ ਉਹਨਾਂ ਦੇ ਲਈ ਜਿਹੜੇ ਸਬਸਟੀਟਿਊਟ ਬਣੇ ਸਰਕਾਰ ਵੱਲੋਂ ਉਹਦਾ ਇਸਤੇਮਾਲ ਕੀਤਾ ਜਾਵੇ ਤੇ ਨਾਲ ਫਸਲ ਨੂੰ ਸਵਾਰ ਕੇ ਮੰਡੀ ਚ ਲਿਆ ਕੇ ਆਂਦਾ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੰਡੀ ਚ ਉਹਨਾਂ ਨੂੰ ਕੋਈ ਬਿਆਣੇ ਨਾ ਭਵੇ ਸੋ ਪੂਰੀ ਸਰਕਾਰ ਇਸ ਗੱਲ ਚ ਲੱਗੀ ਆ ਕਿ ਇਹ ਪ੍ਰੋਕਿਊਰਮੈਂਟ ਜਿੰਨੀਆਂ ਵੀ ਸਾਡੀਆਂ ਫੈਕਲਟੀਆਂ ਨੇ ਚਾਹੇ ਉਹ ਸਾਡੇ ਕਿਸਾਨ ਨੇ ਮਜ਼ਦੂਰ ਨੇ ਚਾਹੇ ਉਹ ਸਾਡੇ ਮਿਲਰ ਨੇ ਆੜਤੀ ਨੇ ਕੋਈ ਦਿੱਕਤ ਵੀ ਉਹਨਾਂ ਨੂੰ ਨਾ ਆਵੇ ਇਹ ਸੀਜ਼ਨ ਸਾਡਾ ਫਰੂਟਫੁੱਲ ਰਹੇ ਸਾਰਿਆਂ ਦੇ ਲਈ ਇਦਲੀ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ ਬਰਦਾਸਪੁਰ ਦੀ ਗੱਲ ਕੀਤੀ ਜਾਵੇ ਬਰਦਾਸਪੁਰ ਦੇ ਵਿੱਚ 400 ਦੇ ਕਰੀਬ ਜਿਹੜੇ ਅਧਿਆਪਕ ਨੇ ਸਰਕਾਰੀ ਅਧਿਆਪਕ ਉਹਨਾਂ ਨੂੰ ਲਗਾ ਦਿੱਤਾ ਗਿਆ ਕਿ ਉਹ ਜਾ ਕੇ ਪਿੰਡਾਂ ਵਿੱਚ ਜਾ ਕੇ ਚੈਕਿੰਗ ਕਰਨ ਵੀ ਪ੍ਰਾਲੀਬਾ ਖਾਸ ਕਰ ਉਹਨਾਂ ਪਿੰਡਾਂ ਲਾਤ ਜਿੰਨਾ ਬਿੰਨਾ ਝੋਨਾ ਹੀ ਨਹੀਂ ਰੋਟੀ ਪਾ ਝੋਨਾ ਹੋਣਾ ਪਿੰਡਾਂ ਜੀ ਉਹ ਸਾਰੇ ਰਿਮੂਵ ਕਰਤਾ ਆਹੋ ਤਾਂ ਵਾਪਸ ਲੈ ਲਿਆ ਸਰਕਾਰ ਨੇ ਦੱਸਤਾ ਉਹਨਾਂ ਨੇ ਪਰ ਕੁਝ ਹੈਂਡੀਕੈਪ ਤੇ ਗਏ ਹੈਂਡੀਕੈਪ ਤੋਂ ਵੀ ਟੀਚਰ ਜਿਹੜਾ ਜਿਹਨੇ ਬਿੰਨਾ ਝੋਨਾ ਹੀ ਸਾਰਾ ਜਿਹੜੇ ਕਿਉਂ ਆਰਡਰ ਕੀਤਾ ਜੀ ਟੀਚਰ ਜਿੰਨੇ ਵੀ ਆ ਚਾਹੇ ਉਹ ਕਿਸੇ ਵੀ ਅਵਸਰ ਚ ਨੇ ਪੂਰੇ ਉਹ ਫੈਸਲਾ ਉਹਨੂੰ ਸਰਕਾਰ ਨੇ ਰਿਮੂਵ ਕਰ ਲਿਆ ਉਹ ਮਤਲਬ ਚਿੱਠੀ ਜਿਹੜਾ ਉਹਨਾਂ ਨੂੰ ਛੋਣਾ ਨਹੀਂ ਉੱਥੇ ਵੀ ਕਰਨ ਤੇ ਲਾਤੇ ਗਏ ਨੇ ਜਿਸੇ ਛੋਣਾ ਰੁੱਟ ਚੁੱਕਾ ਜਿੰਦਾ ਖਾਸ ਨਹੀਂ ਆਲਟੀਮੇਟਲੀ ਫਿਰ ਉੱਥੇ ਡਿਮਾਰਕੇਸ਼ਨ ਤਾਂ ਹੋਏਗੀ ਨਾ ਜਿੰਨੀ ਦੇ ਤਾਂ ਤੁਸੀਂ ਖੇਤ ਦੇ ਕੋਲ ਨਹੀਂ ਜਾਓਗੇ ਹੋ ਸਕਦਾ ਤੁਹਾਡਾ ਚੌਥਾ ਹਿੱਸਾ ਬਚਿਆ ਹੋਵੇ ਤੁਹਾਡਾ 10% ਬਚਿਆ ਹੋਵੇ ਸਾਡੀ ਕੋਸ਼ਿਸ਼ ਇਹ ਆ ਵੀ ਕੋਈ ਕਿਸਾਨ ਇਹ ਨਾ ਕਹਵੇ ਕਿ ਮੇਰੇ ਕੋਲ ਕੋਈ ਆਇਆ ਨਹੀਂ ਮੇਰੀ ਮਤਲਬ ਜਿਹੜੀ ਉਹ ਉਹ ਨਹੀਂ ਕੀਤੀ ਗਿਰਦੌਲੀ ਵਿਗਾਰਾ ਸੋ ਇਸ ਕਰਕੇ ਜ਼ਮੀਨ ਤੇ ਜਾਣਾ ਇਹ ਸਭ ਤੋਂ ਪਹਿਲਾਂ ਜ਼ਰੂਰੀ ਆ ਉੱਥੇ ਜਾ ਕੇ ਪਤਾ ਲੱਗੂਗਾ ਵੀ ਫੈਸਲਾ ਬੱਸ ਹੋ ਗਿਆ ਜੀ ਸਰਕਾਰ ਦਾ ਹਾਂ ਇੱਕ ਸਾਰ ਪ੍ਰੋਬਲਮ ਹੋਰ ਦੱਸ ਰਹੀ ਇੱਥੇ ਆਰਤੀ ਵੀ ਜਿਹੜੇ ਆਨਲਾਈਨ ਕੰਡੇ ਵਗੈਰਾ ਪਾਸ ਕਰਾਉਣੇ ਨੇ ਉਹ ਐਪ ਇਹਨਾਂ ਜਲਦੀ ਵੀ ਕੰਡੇ ਕਿਵੇਂ ਪਾਸ ਕਰੀ ਝੋਨੇ ਖਰੀਦ ਆਪਾਂ ਕਿਵੇਂ ਭਰ ਲੱਗ ਬੋਲ ਮੈਂ ਹੁਣੇ ਪਤਾ ਕਰ ਲੈਣਾ ਉਹ ਐਪ ਜਿੱਥੇ ਕਿਤੇ ਵੀ ਮੈਂ ਐਸੇ ਕਰਕੇ ਕਹਿ ਰਿਹਾ ਵੀ ਜੋ ਵੀ ਪ੍ਰੋਕਿਊਰਮੈਂਟ ਨਾਲ ਜੁੜਿਆ ਕੋਈ ਸਵਾਲ ਆ ਉਸ ਸਵਾਲ ਨੂੰ ਅਸੀਂ ਹੱਲ ਕਰਾਂਗੇ ਜੇ ਕੋਈ ਇੱਕ ਹੈਗਾ ਮਸਲਾ ਉਹ ਅਸੀਂ ਪੁੱਛ ਲੈਣਾ ਮੈਂ ਹੁਣੇ ਗੱਲ ਕਰ ਲੈਣਾ ਅਧਿਕਾਰੀ ਸਰਵਾਨਾ ਨਾਲ ਸੋ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਇਸ ਮੌਕੇ ਮੰਤਰੀ ਲਾਲਚੰਦ ਘਟਾਰੂ ਚੱਕ ਦੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਗੁਰਦਾਸਪੁਰ ਦੇ ਹਲਕਾ ਇੰਚਾਰਜ ਰਮਨ ਬਹਿਲ ਅਤੇ ਡਿਪਟੀ ਕਮਿਸ਼ਨਰ ਜਰਨਲ ਡਾਕਟਰ ਹਰਜਿੰਦਰ ਸਿੰਘ 베ਦੀ ਸਮੇਤ ਹੋਰ ਅਧਿਕਾਰੀ ਵੀ ਮੌਜੂਦ ਰਹੇ ਜਿੱਥੇ ਰਮਨ ਬਹਿਲ ਵੱਲੋਂ ਮੰਤਰੀ ਨੂੰ ਹਾਲਾਤਾਂ ਬਾਰੇ ਜਾਣੂ ਕਰਵਾਇਆ ਗਿਆ ਉੱਥੇ ਹੀ ਮੰਡੀਆਂ ਚ ਝੋਨੇ ਦੀ ਖਰੀਦ ਨੂੰ ਲੈ ਕੇ ਧੰਨਵਾਦ ਵੀ ਕੀਤਾ ਗਿਆ ਕਿਸਾਨੀ ਵਾਸਤੇ ਖੁਸ਼ੀਆਂ ਭਰਿਆ ਦਿਨ ਕਿਉਂਕਿ ਉਸ ਫਸਲ ਜਿਹੜੀ ਆਪਣੇ ਪੁੱਤਾਂ ਵਾਕੂ ਪਾਲਦਾ ਔਰ ਉਹਦੇ ਤੇ ਕਈ ਉਹਦੀਆਂ ਉਮੀਦਾਂ ਖਾਸ਼ਾ ਨੋੜਾ ਉਤੇ ਬਣੀਆਂ ਹੁੰਦੀਆਂ ਨੇ ਆ ਜੋ ਫਸਲ ਲੈ ਕੇ ਮੰਡੀਆਂ ਦੇ ਵਿੱਚ ਆ ਰਹੇ ਨੇ ਇੱਕ ਤੇ ਸਭ ਤੋਂ ਪਹਿਲਾਂ ਅਕਾਲਪੁਰ ਅਕੇ ਅਰਦਾਸ ਆ ਕਿ ਉਹਦੀ ਜਿਹੜੀ ਫਸਲ ਆ ਉਹ ਅੱਛੇ ਤਰੀਕੇ ਨਾਲ ਵਿਕਰੀ ਵੀ ਹੋਵੇ ਔਰ ਜਿਹੜੇ ਪੈਸੇ ਉਹ ਲੈ ਕੇ ਜਾਵੇ ਉਦੇ ਨਾਲ ਉਹਦੇ ਗੁਜ਼ਰਗਜ਼ਾਰਾ ਚੰਗਾ ਹੋਵੇ ਪ੍ਰਮਾਤਵਾਦੀ ਕਿਰਪਾ ਰਵੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਇਸ ਮਹਿਕਮੇ ਨੂੰ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਚਲਾ ਰਹੇ ਸ਼੍ਰੀ ਲਾਚਨ ਕਿਟਾੜੂ ਚੱਕ ਜੀ ਜਿਹੜੇ ਹਰ ਸਾਲ ਹੀ ਪੰਜਾਬ ਦੀ ਕੋਈ ਐਸੀ ਮੰਡੀ ਨਹੀਂ ਹੋਣੀ ਜਿੱਥੇ ਫੂਡ ਸਿਵਲ ਸਪਲਾਈ ਮੰਤਰੀ ਆਪ ਨਾ ਪਹੁੰਚਦਾ ਹੋਵੇ ਔਰ ਤੁਸੀਂ ਪਿਛਲੇ ਤਿੰਨਾਂ ਸਾਲਾਂ ਤੇ ਦੇਖ ਲਓ ਤੇ ਆਜ ਸਾਲ ਦਾ ਸ਼ਡਿਊਲ ਦੇਖ ਲਓ ਕਿ ਤਾਰ ਤੋਂ ਪਹਿਲਾ ਤਾਰੀਵਾਲ ਉਸ ਤੋਂ ਬਾਅਦ ਰਈਏ ਇਹ ਸਾਰੀਆਂ ਮੰਡੀਆਂ ਕੱਲੇ-ਕੱਲੇ ਜਾ ਕੇ ਗਰਾਊਂਡ ਤੇ ਜਾ ਕੇ ਮੰਤਰੀ ਜੀ ਵੇਖਦੇ ਨੇ ਵੀ ਕਿੱਥੇ ਕੀ ਕਮੀ ਆ ਔਰ ਉਸ ਕਮੀ ਨੂੰ ਕਿਵੇਂ ਦੂਰ ਕੀਤਾ ਜਾਵੇ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਰਕਾਰ ਯੋਗ ਕਟਾਰੂ ਚੱਕ ਜੀ ਦਾ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਪੰਜਾਬ ਦੇ ਉਸ ਵਰਗ ਨਾਲ ਖਲੋਂਦੇ ਹੋ ਜਿਹੜਾ ਪੰਜਾਬ ਦੀ ਆਤਮਾ ਤੇ ਪੰਜਾਬ ਦਾ ਦਿਲ ਆ ਸੋ ਮੰਤਰੀ ਜੀ ਧੰਨਵਾਦ ਤੁਹਾਡੀ ਇੱਕ ਫੇਰੀ ਦੋ ਫੇਰੀ ਮੰਡੀਆਂ ਦੇ ਵਿੱਚ ਆਉਣ ਨਾਲ ਬਹੁਤ ਉਤਸ਼ਾਹਿਤ ਹੋਈਦਾ ਅੱਜ ਦੇਖੋ ਆ ਜਿਹੜੀ ਲੇਬਰ ਆ ਉਹਨੇ ਭਾਰਤ ਕੂਸ਼ਣ ਦੀ ਚੇਅਰਮੈਨ ਸਾਹਿਬ ਕਿਸ ਤਰੀਕੇ ਦੇ ਨਾਲ ਅੱਜ ਮੰਤਰੀ ਜੀ ਦਾ ਸਵਾਗਤ ਕੀਤਾ ਉਹਦਾ ਕਾਰਨ ਕੀ ਆ ਕਿ 70 ਸਾਲਾਂ ਤੋਂ ਬਾਅਦ ਉਸ ਲੇਬਰ ਨੂੰ ਉਹਨਾਂ ਦਾ ਬੰਦ ਦਾ ਹੱਕ ਮਿਲਿਆ ਔਰ ਉਹਨਾਂ ਦੇ ਪੈਸੇ ਵਧੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ ਇੱਕ ਲੇਬਰ ਜਿਹੜਾ ਆਪਣੇ ਮੋਢਿਆਂ ਤੇ ਬੋਰੀਆਂ ਢੋ ਕੇ ਆਪਣਾ ਗੁਜ਼ਾਰਾ ਕਰਦਾ ਸੋ ਮੈਂ ਸਮਝਦਾ ਵੀ ਅੱਜ ਭਗਵੰਤ ਮਾਨ ਜੀ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਗਾਈਡੈਂਸ ਔਰ ਮੰਤਰੀ ਜੀ ਦਾ ਕਿਡਾਰੂ ਚੱਕ ਜੀ ਦਾ ਫੀਲਡ ਦੇ ਵਿੱਚ ਰਹਿ ਕੇ ਕੰਮ ਕਰਨਾ ਉਹ ਅੱਜ ਸਾਰੀ ਚੀਜ਼ਾਂ ਦੇ ਜੜੀਆਂ ਨੇ ਸਹਾਇ ਹੋਈਆਂ ਨੇ ਤੇ ਅੱਜ ਲੇਬਰ ਨੀਦਰ ਕਈ ਵਾਰੀ ਵੇਖੋ ਤੁਸੀਂ ਜਦੋਂ ਮੰਡੀਆਂ ਚ ਜਾਂਦੇ ਸੀ ਲੇਬਰ ਚੁੱਪ ਕਰਕੇ ਬਰਾ ਬੈਠੀ ਹੁੰਦੀ ਸੀ ਮਯੂਜ਼ ਹੁੰਦੀ ਸੀਗੀ ਪਰ ਅੱਜ ਲੇਬਰ ਭਗੜੇ ਬਾਹ ਰਹੀ ਆ ਮੰਤਰੀ ਨੂੰ ਜੀ ਆ ਇਹਨੂੰ ਕਹਿ ਰਹੀ ਆ ਕਿਉਂ ਕਹਿ ਰਹੀ ਆ ਵੀ ਪਿਛਲੇ ਸਾਲ ਉਹਨਾਂ ਨੂੰ ਜਿਹੜੇ ਪੈਸਿਆਂ ਦਾ ਵਾਅਦਾ ਮਿਲਿਆ ਜਿਹੜਾ ਉਹਦਾ ਹੱਕ ਸੀਗਾ ਉਹ ਕਿਤੇ ਨਾ ਕਿਤੇ ਵੇਚ ਰਹਿ ਜਾਂਦਾ ਸੀਗਾ ਅਰੋ ਉਹ ਉਹਨਾਂ ਨੂੰ ਮਿਲਣ ਕਰਕੇ ਅੱਜ ਉਹਨਾਂ ਦੇ ਮਨ ਦੇ ਵਿੱਚ ਖੁਸ਼ੀਆਂ ਨੇ ਔਰ ਦੂਜਾ ਵਾਦਾ ਵਾਦਾ ਜਿਹੜਾ ਸੀਗਾ ਉਹ ਮੰਤਰੀ ਜੀ ਨੇ ਲੇਬਰ ਰੇਟ ਨੂੰ ਪਿਛਲੇ ਸਾਲ ਹੀ ਵਧਾ ਦਿੱਤਾ ਸੀਗਾ ਔਰ ਉਹਦੇ ਨਾਲ ਵੀ ਮੈਂ ਸਮਝਦਾ ਵੀ ਸਰਕਾਰ ਸੰਵੇਦਨਸ਼ੀਲ ਆ ਆਪਣੇ ਮਿਹਨਤ ਕਸ਼ ਸੈਕਟਰ ਵਾਸਤੇ ਔਰ ਮੈਂ ਤਾਂ ਇੱਕੋ ਹੀ ਗੱਲ ਕਵਾਂਗਾ ਮੰਤਰੀ ਜੀ ਤੁਹਾਡੇ ਇਲਾਕੇ 'ਚ ਤੁਸੀਂ ਸਾਡਾ ਮਾਣ ਇਲਾਕੇ ਦਾ ਪੰਜਾਬ 'ਚ ਵਧਾਇਆ ਇਹ ਤੁਹਾਡੀ ਕਰਨ ਭੂਮੀ ਆ ਬਹੁਤ ਜ਼ਿੰਦਗੀ ਤੁਹਾਡੀ ਸੰਘਰਸ਼ ਵਿੱਚ ਹੀ ਰਹੀ ਆ ਔਰ ਉਹ ਸੰਘਰਸ਼ਮਈ ਜ਼ਿੰਦਗੀਆਂ ਨੂੰ ਤੁਸੀਂ ਭੁੱਲਿਆ ਨਹੀਂ ਨਹੀਂ ਤੇ ਕਿਤੇ ਬਲੇ ਸੱਤਾ ਜਿਹੜੀ ਆ ਉਹ ਇੱਕ ਐਸੀ ਚੀਜ਼ ਹੈ ਜਿਹੜੀ ਸਿਰ ਨੂੰ ਬੜੀ ਚੜਦੀ ਆ ਪਰ ਨਾਜਾਇਜ਼ ਘਟਾਰੂ ਚੱਕਦੀ ਜ਼ਿੰਦਗੀ ਐਸੀ ਮੈਂ ਸਮਝਦਾ ਵੀ ਲੋਕਾਂ ਲਈ ਲੋਕ ਹਿੱਤ ਲਈ ਰਹੀ ਆ ਕਿ ਸੱਤਾ ਨੂੰ ਪਰਾ ਰੱਖ ਕੇ ਥੱਲੇ ਜਾ ਕੇ ਲੋਕਾਂ ਦੀ ਸੇਵਾ ਕਰਨੀ ਉਹ ਇਹਦਾ ਮੰਤਵ ਆ ਬਹੁਤ ਲੰਬਾ ਸਮਾਂ ਇਹਨਾਂ ਨਾਲ ਸੰਘਰਸ਼ ਵੀ ਕੀਤਾ ਸੋ ਅੱਜ ਸਾਨੂੰ ਇਸ ਗੱਲ ਦਾ ਮਾਣ ਆ ਦਾ ਪਾਲਸਿੰਗ ਹੋਣਾਂ ਨੇ ਕੁਝ ਮੁਸ਼ਕਲਾਂ ਦੱਸੀਆਂ ਨੇ ਉਹ ਮੰਤਰੀ ਦੇ ਧਿਆਨ 'ਚ ਲਿਆਂਦੀਆਂ ਨੇ ਇਸ ਤੋਂ ਇਲਾਵਾ ਕੁਝ ਹੋਰ ਜੜੀਆਂ ਮੰਡੀ ਦੀਆਂ ਹੋਣਗੀਆਂ ਸਾਡੇ ਚੇਅਰਮੈਨ ਸਾਹਿਬ 파ਕਪੂਸ਼ ਸ਼ਰਮਾ ਜੀ ਆਪ ਇੱਕ ਬਹੁਤ ਡਾਊਨ ਟੂ ਅਰਥ ਲੀਡਰ ਨੇ ਉਹ ਨੂੰ ਮੌਕੇ ਦਾ ਮੌਕੇ ਤੁਸੀਂ ਹਮੇਸ਼ਾ ਦੱਸ ਸਕਦੇ ਹੋ ਤੇ ਕਰਨਗੇ ਸਾਹ ਰੇਂਦਰ ਜੈਕੀ ਸਾਡੇ ਏਡੀਸੀ ਸਾਹਿਬ ਉਹ ਆਪ ਇਸ ਇਲਾਕੇ ਦੇ ਜੰਪਲ ਨੇ ਤੋਂ ਇਸ ਕਰਕੇ ਸਾਰੇ ਲੋਕ ਤੁਹਾਡੀ ਸਾਰ ਸਮੱਸਿਆ ਲਈ ਸੰਵੇਦਨਸ਼ੀਲ ਵੀ ਨੇ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ